ਮਤਲਬ ਹਰ ਇੱਕ ਯਤਨਸ਼ੀਲ ਕਰ ਰਿਹਾ ਆਪੋ ਆਪਣੇ ਤਰੀਕੇ ਦੇ ਨਾਲ, ਕੋਈ ਡੰਗਰ ਵੀ ਦੇ ਰਿਹਾ ਵਾ, ਕੋਈ ਲਿਸਟਾਂ ਬਣ ਰਹੀਆਂ, ਮਤਲਬ ਸਾਡੇ ਵੱਲੋਂ ਮਹਾਂਪੁਰਖਾਂ ਵੱਲੋਂ ਉਪਰਾਲਾ ਹੋ ਰਿਹਾ ਵਾ। ਅਰਦਾਸ ਇਹੋ ਹੀ ਮਨ ਚ ਆਉਂਦੀ ਆ ਵੀ ਜਿੱਥੇ ਜਿੱਥੇ ਵੀ ਹੜ੍ਹ ਪੀੜਤ ਫਸੇ ਆ, ਇਹ ਮਤਲਬ ਹਰ ਇੱਕ ਸਿੱਖ ਕਰਦਾ ਵਾ ਵੀ ਮਹਾਰਾਜ ਉਹਦੀ ਸਹਾਇਤਾ ਕਰੀ ਸੱਚੇ ਪਾਤਸ਼ਾਹ, ਕਿ ਮੁਸ਼ਕਲ 'ਚ ਨਾ ਹੋਵੇ, ਕਿਸੇ ਕਿਸਮ ਦੀ ਕੋਈ ਜਥੇਬੰਦੀ ਵੱਲੋਂ ਕੋਈ ਢਿੱਲ, ਕੋਈ ਮੁਸ਼ਕਲ ਨਾ ਆਵੇ, ਉਹਨਾਂ ਦਾ ਸੰਯੋਗ ਦਿੱਤਾ ਜਾਵੇ।
ਸਥਿਤੀ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਇਹ ਤਸਵੀਰ ਜਿਹੜੀ ਪਾਣੀ ਦੀ ਵਿਖਾਈ ਜਾਵੇ। ਅ, ਇੱਕ ਵਾਰ ਫਿਰ ਦੱਸਿਆ ਜਾ ਰਿਹਾ ਕਿ ਅ, ਬਰਸਾਤ ਹੋਣ ਦੇ ਕਾਰਨ ਪਾਣੀ ਦਰਿਆ ਦੇ ਵਿੱਚ ਪਿੱਛੋਂ ਵੱਧ ਆ ਰਿਹਾ ਹੈ। ਇੱਥੇ ਚਾਰੇ ਦੀ ਸੇਵਾ ਲੈ ਕੇ ਪਹੁੰਚੇ ਬਾਬਾ ਜੀ ਨਾਲ ਗੱਲਬਾਤ ਕਰਾਂਗੇ ਅਤੇ ਤੁਸੀਂ ਪਿੱਛੇ ਤਸਵੀਰਾਂ ਦੇ ਵਿੱਚ ਰੌਲਾ ਪੈਂਦਾ ਵੀ ਵੇਖ ਰਹੇ ਹੋਗੇ, ਉਸ ਤੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਦੋਂ ਵੀ ਅ, ਕਿਤੇ ਕੋਈ ਸੇਵਾ ਲੈ ਕੇ ਆਉਂਦਾ ਤਾਂ ਨੇੜਲੇ ਲੋਕਾਂ ਦੇ ਵੱਲੋਂ ਆਪਸੀ ਖਿੱਚੋਤਾਣ ਵੀ ਵੇਖਣ ਨੂੰ ਮਿਲਦੀ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਪਹੁੰਚੇ ਜੇ, ਕੀ ਸਥਿਤੀ ਹੈ, ਕੀ ਹਾਲਾਤ ਵੇਖੇ ਨੇ, ਕੀ ਗੱਲਬਾਤ ਕਹਿਣੀ ਚਾਹੋਗੇ?
ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਪਾਣੀ ਨੇ ਬਹੁਤ ਬਿਹਤਰ ਕੀਤੇ ਆ, ਬੜਾ ਮੁਸ਼ਕਲ ਆ ਕਿਸਾਨ ਭਾਈਚਾਰੇ ਦਾ, ਹੋਰ ਵੀ ਮਤਲਬ ਡੰਗਰ ਦਾ ਵੀ। ਵੇਖੋ, ਰੋਡ ਤੇ ਡੰਗਰ ਸਾਰੇ ਬੱਝੇ ਆ।
ਜੀ ਜੀ
ਤੇ ਬਹੁਤ ਮੁਸ਼ਕਲ ਦੇ ਨਾਲ ਚਾਰਾ ਲੈ ਕੇ ਆਏ ਆ, ਕਦੀ ਰਸਤ ਲੈ ਕੇ ਆਈਦਾ, ਜੋ ਮਹਾਂਪੁਰਖਾਂ ਲੋਕ ਹੁਕਮ ਹੁੰਦਾ ਉਹਦੇ ਤਹਿਤ ਹੀ ਮਤਲਬ ਸਾਰਾ ਰਾਸ਼ਨ ਇਹ ਸੰਗਤਾਂ ਨੂੰ ਮੁਹੱਈਆ ਕਰਾਈਦਾ।
ਜੀ, ਇਹ ਕਿਹੜੇ ਸੰਤਾਂ ਮਹਾਂਪੁਰਖਾਂ ਵੱਲੋਂ, ਕਿੰਨਾ?
ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲੇ ਜੀ।
ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ।
ਹਾਂਜੀ, ਖਡੂਰ ਸਾਹਿਬ ਵਾਲੇ ਵੱਲੋਂ।
ਜੀ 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 ਬਾਬਾ ਜੀ, ਹਾਲਾਤ ਜਿਹੜੇ ਆ ਇੱਧਰ ਦੇ ਲੋਕਾਂ ਦੇ ਕੀ ਵੇਖੇ ਅਤੇ ਚਾਰਾ ਲੈ ਕੇ ਪਹੁੰਚੇ ਜੇ ਡੰਗਰਾਂ ਦਾ, ਕਿਵੇਂ ਦੀਆਂ ਮੁਸ਼ਕਲਾਂ ਇੱਧਰ ਲੋਕਾਂ ਨੂੰ ਆ ਰਹੀਆਂ?
ਹਾਂਜੀ।
ਉੱਥੇ ਬਹੁਤ ਸਾਰੀਆਂ ਗੱਲਾਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ, ਜਿੱਥੇ ਇੱਥੇ ਹੀ ਲੋਕ ਹੁਣ ਜਿਵੇਂ ਇਹਨਾਂ ਨੂੰ ਆਪਸੀ ਸ਼ਾਂਤੀ ਬਣਾ ਕੇ ਰੱਖਣੀ ਚਾਹੀਦੀ ਹੈ ਕਿ ਨਹੀਂ, ਇਸ ਤੇ ਜ਼ਰੂਰ ਦੱਸਿਓ।
ਸ਼ਾਂਤੀ ਤੇ ਬਣੀ ਹੋਵੇ, ਜਿਸ ਤਰ੍ਹਾਂ ਥੋੜਾ ਜਿਹਾ ਇਹਨਾਂ ਨੂੰ ਹੋ ਜਾਂਦਾ ਵੀ ਕਿਤੇ ਮੈਂ ਨਾ ਰਹਿ ਜਾਂ, ਵੀ ਮੁੜ ਕੇ ਗੱਡੀ ਕਿਤੇ ਲੇਟ ਹੋ ਜੇ, ਜਾਂ ਡੰਗਰਾਂ ਦਾ ਮਸਲਾ ਇਹਦੇ ਵਿੱਚ ਵਿਚਾਰੇ ਦਾ, ਉਹਦਾ ਕੋਈ ਗੱਲ ਨਹੀਂਗਾ। ਉਹ ਸਿਰਫ ਇਹੋ ਹੁੰਦਾ ਵੀ ਜੇ ਨਾ ਮਿਲਿਆ ਇੱਕ ਦੋ ਦਿਨ ਮੁਸ਼ਕਲ ਆਊਗੀ।
ਜੀ ਜੀ ਜੀ
ਉਹਦੇ ਹਾਲਾਤ ਵੇਖ ਕੇ ਕਰਦੇ, ਉਹਦਾ ਕੋਈ ਗੱਲ ਨਹੀਂ, ਸਾਰੇ ਇਕੱਠੇ ਹੀ ਰਹਿੰਦੇ ਆ, ਇਕੱਠੇ ਹੀ ਬੈਠੇ, ਸਾਰੇ ਇਕੱਠੇ ਜਲ ਪਾਣੀ ਛਕਦੇ ਸੀ। ਉਹ ਫਿਰ ਚਾਰਾ ਵੇਖ ਕੇ ਹੁੰਦਾ ਵੀ ਕਿਤੇ ਮੈਂ ਨਾ ਰਹਿ ਜਾਂ ਜਾਂ ਕਿਤੇ ਕੋਈ ਇਹੋ ਜਿਹੀ ਪ੍ਰੋਬਲਮ, ਉਹਦਾ ਕੋਈ ਗੱਲ ਨਹੀਂ ਗੀ।
ਹੋਰ ਕਿਹੜੀਆਂ ਕਿਹੜੀਆਂ ਸੇਵਾਵਾਂ ਸੰਪਰਦਾਵਾਂ ਵੱਲੋਂ ਜਿਹੜੀਆਂ ਉਹ ਨਿਭਾਈਆਂ ਜਾ
ਸ- ਆਪਣੇ ਇੱਕ ਤੇ ਚਾਰੇ ਦਾ ਹੜ੍ਹ ਪੀੜਤਾਂ ਲਈ, ਉਹਦਾ ਤੇ ਕਾਰ ਸੇਵਾ ਦੇ ਬਹੁਤ ਉਪਰਾਲੇ ਆ, ਦਰਖਤ ਦੇ, ਵਾਤਾਵਰਨ ਦੇ ਆ।
ਜੀ ਜੀ
ਮਤਲਬ ਸਕੂਲ ਕਾਲਜ ਸਾਰੇ ਮਤਲਬ ਚੱਲਦੇ ਬਾਬਾ ਜੀ ਵੱਲੋਂ। ਤੇ ਬਾਕੀ ਹੁਣ ਦੇ ਸਮੇਂ ਮੁਤਾਬਕ ਜਿਹੜਾ ਵੀ ਰਸਤਾ ਆਉਣ ਡਈ ਆ, ਚੁੱਲ੍ਹੇ ਦੀ ਰਸਤ ਆਉਣ ਡਈ ਆ ਤੇ ਡੰਗਰਾਂ ਦਾ ਚਾਰਾ ਆਉਣ ਡਿਆ ਜੀ ਸਾਰਾ ਹੀ।
ਜੀ
ਇਹ ਮਤਲਬ ਸਮੇਂ ਸਮੇਂ ਤੇ ਬੇੜੀਆਂ ਦਿੱਤੀਆਂ ਗਈਆਂ ਪਾਣੀ ਦੇ ਵਿੱਚ ਆਪਣੇ ਸੇਵਾ ਲੋ ਜੀ।
ਜੀ ਜੀ
ਹਾਂਜੀ, ਇਹ ਸਾਰਾ ਹੀ।
ਸੰਪਰਦਾਵਾਂ ਜਿਸ ਤਰ੍ਹਾਂ ਕਿ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਤੁਸੀਂ ਹੁਣ ਇੱਥੋਂ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲੇ, ਇਸ ਤੋਂ ਇਲਾਵਾ ਪੋਲੀਟੀਕਲ ਪਾਰਟੀਆਂ ਦੇ ਲੀਡਰ ਵੀ, ਮੌਜੂਦਾ ਇੱਥੋਂ ਦੇ ਲੀਡਰ ਵੀ, ਸਾਬਕਾ ਵੀ, ਸਾਰੇ ਪਹੁੰਚ ਰਹੇ ਨੇ।
ਲੇਕਿਨ ਅ, ਕਈ ਹਾਲੇ ਵੀ ਜਿਵੇਂ ਅ, ਘਰਾਂ ਦੇ ਵਿੱਚ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਕਿ ਹੁਣ ਇੱਥੇ ਲੋੜ ਕਿਹੜੀ ਚੀਜ਼ ਦੀ ਹੈ, ਕਿਹੜੀ ਚੀਜ਼ ਇੱਥੇ ਲੈ ਕੇ ਪਹੁੰਚਿਆ ਜਾਵੇ, ਲੋਕਾਂ ਦੀ ਇੱਥੇ ਮੰਗ ਕੀ ਹੈ?
ਹੁਣ ਤੇ ਪਾਣੀ ਘਟਣ ਤੇ ਮੰਗ ਇਹ ਆ ਵੀ ਬੀਜ, ਖਾਦ, ਡੀਜ਼ਲ, ਟਰੈਕਟਰ, ਜਿਸ ਤਰ੍ਹਾਂ ਵੀ ਕਿਸੇ ਦਾ ਕੋਈ ਉਹਦਾ ਸਹੀ ਮਾਇਨੇ ਦੇ ਨਾਲ ਵੀ ਪੈਲੀ ਕਰਾ ਕੇ ਦਿੱਤੀ ਜਾਵੇ, ਆਉਣ ਵਾਲੇ ਸਮੇਂ ਦੇ ਵਿੱਚ ਮਹੀਨੇ ਦਸਾਂ ਦਿਨ ਤੱਕ ਬਿਜਾਈ ਹੋਵੇ, ਵਧੀਆ ਅੱਗਾ ਆਪਣੇ ਪੈਰਾਂ ਸਿਰ ਖੜਾ ਕੀਤਾ ਜਾਵੇ ਜੀ।
ਜੀ। ਜੀ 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 ਬਾਬਾ ਜੀ, ਹੁਣ ਵੇਖਿਆ ਜਾਵੇ ਬੜਾ ਨੁਕਸਾਨ ਇੱਧਰਲੇ ਲੋਕਾਂ ਦੇ ਵੀ ਹੋਇਆ।
ਹਾਂਜੀ
ਤੁਸੀਂ ਹੁਣ ਜਿਵੇਂ ਚਾਰਾ ਲੈ ਕੇ ਪਹੁੰਚੇ, ਕਈਆਂ ਦੇ ਕੋਲ ਤਾਂ ਇਹ ਚਾਰਾ ਖਾਣ ਦੇ ਲਈ ਪਸ਼ੂ ਵੀ ਨਹੀਂ ਬਚੇ, ਸੋ ਕਿਵੇਂ ਦੀ ਉਹਨਾਂ ਦੀ ਸਹਾਇਤਾ ਹੋ ਜੇ ਸਮਾਜ?
ਹਾਂਜੀ, ਮਤਲਬ ਹਰ ਇੱਕ ਯਤਨਸ਼ੀਲ ਕਰ ਰਿਹਾ ਆਪੋ ਆਪਣੇ ਤਰੀਕੇ ਦੇ ਨਾਲ, ਕੋਈ ਡੰਗਰ ਵੀ ਦੇ ਰਿਹਾ ਵਾ, ਕੋਈ ਲਿਸਟਾਂ ਬਣ ਰਹੀਆਂ, ਮਤਲਬ ਸਾਡੇ ਵੱਲੋਂ ਮਹਾਂਪੁਰਖਾਂ ਵੱਲੋਂ ਉਪਰਾਲਾ ਹੋ ਰਿਹਾ ਵਾ ਵੀ ਪਤਾ ਕਰੋ ਜਿਹਨੂੰ ਡੰਗਰ ਦੀ ਲੋੜ ਉਹਨੂੰ ਡੰਗਰ ਦਿੱਤਾ ਜਾਵੇ, ਜਿਹਨੂੰ ਚਾਰੇ ਦੀ ਲੋੜ ਵਾ, ਜਿਹਨੂੰ ਜ਼ਮੀਨ ਪੱਧਰ ਕਰਨ ਦੀ ਲੋੜ ਉਹ ਜ਼ਮੀਨ ਪੱਧਰ ਕ- ਕੀਤੀ ਜਾਊਗੀ।
ਅੱਛਾ ਜੀ, ਜ਼ਮੀਨ ਪੱਧਰ ਕੀਤੀ ਜਾਵੇਗੀ।
ਤੇ ਬਾਕੀ ਆਪਣੇ ਵੱਲੋਂ ਮੁੰਡਾ ਪਿੰਡ ਤੇ ਬੰਨਣ ਦੀ ਸੇਵਾ ਸ਼ੁਰੂ ਕਰ ਦਿੱਤੀ ਗਈ ਆ।
ਮੁੰਡਾ ਪਿੰਡ ਬੰਨ। ਜੀ ਜੀ
ਹਾਂਜੀ, ਤੇ ਡੇਰਾ ਬਾਬਾ ਨਾਨਕ ਤੁਸੀਂ ਜਿਹੜੀ ਟੁੱਟੀ ਕੋਰੀਡੋਰ ਲਾਗੂ।
ਜੀ ਜੀ ਬਾਬਾ ਜੀ, ਸੁਲਤਾਨਪੁਰ ਲੋਧੀ ਵੀ ਹੈ,
ਹਾਂਜੀ ਹਾਂਜੀ, ਮਤਲਬ ਸਾਰੇ ਜਾਣੀ ਕਿ ਜਿੱਥੇ ਜਿੱਥੇ ਚੱਲੀ ਜਾਂਦਾ ਪੈਰਾ ਆਪਣੇ ਯੋਗ ਦਾ, ਸਾਰੇ ਜਥੇਬੰਦੀਆਂ ਬੜੇ ਜ਼ੋਰ ਦੇ ਨਾਲ ਲੱਗੀਆਂ ਜੀ, ਕੋਈ ਵੀ ਢਿੱਲ ਨਹੀਂ ਕਰਨ ਡਿਆ।
ਚੱਲੀ ਜਾਂਦਾ। ਜੀ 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 ਇਸ ਮਾੜੇ ਸਮੇਂ ਦੇ ਵਿੱਚ ਹੁਣ ਜਦੋਂ ਸਵੇਰੇ ਸ਼ਾਮ ਨਿਤਨੇਮ ਕਰਨ ਦਾ ਮੌਕਾ ਮਿਲਦਾ ਜਾਂ ਗੁਰੂ ਪਾਸ ਜਦੋਂ ਹਾਜ਼ਰੀ ਲਵਾਉਂਦੇ ਹੋ, ਅਰਦਾਸ ਬਾਬਾ ਜੀ ਕੀ ਰਹਿੰਦੀ ਹੈ ਜੀ?
ਹਾਂਜੀ, ਅਰਦਾਸ ਇਹੋ ਹੀ ਮਨ ਚ ਆਉਂਦੀ ਆ ਵੀ ਜਿੱਥੇ ਜਿੱਥੇ ਵੀ ਹੜ੍ਹ ਪੀੜਤ ਫਸੇ ਆ, ਇਹ ਮਤਲਬ ਹਰ ਇੱਕ ਸਿੱਖ ਕਰਦਾ ਵਾ ਵੀ ਮਹਾਰਾਜ ਉਹਦੀ ਸਹਾਇਤਾ ਕਰੀ ਸੱਚੇ ਪਾਤਸ਼ਾਹ, ਕਿ ਮੁਸ਼ਕਲ 'ਚ ਨਾ ਹੋਵੇ, ਕਿਸੇ ਕਿਸਮ ਦੀ ਕੋਈ ਸ- ਜਥੇਬੰਦੀ ਵੱਲੋਂ ਕੋਈ ਢਿੱਲ ਕੋਈ ਮੁਸ਼ਕਲ ਨਾ ਆਵੇ, ਉਹਨਾਂ ਦਾ ਸੰਯੋਗ ਦਿੱਤਾ ਜਾਵੇ।
ਜੀ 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 ਜੀ
ਗੁਰੂ ਘਰ ਅਰਦਾਸ ਹਰ ਇੱਕ ਸਿੱਖ ਕਰਦਾ ਮਨ ਦੇ ਵਿੱਚ ਖਲੋ ਕੇ ਜਾਂ ਸਪੀਕਰ ਤੋਂ ਇਲਾਵਾ ਕਰਦਾ ਹੀ ਕਰਦਾ ਅੰਦਰ ਦੀ ਵੀ ਸਿੱਖ ਕੌਮ ਤੇ ਭੀੜ ਬਣੀ ਇਹਨੂੰ ਹੱਲ ਕੀਤਾ ਜਾਵੇ।
ਜੀ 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 ਬਿਲਕੁਲ।
ਹਾਂਜੀ।
ਤੁਸੀਂ ਵੇਖ ਸਕਦੇ ਹੋ ਮੇਰੇ ਬੈਕ ਸਾਈਡ ਕੇ ਅ, ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਕਾਰ ਸੇਵਾ ਵਾਲਿਆਂ ਦੇ ਵੱਲੋਂ ਇੱਥੇ ਚਾਰੇ ਦੀ ਸੇਵਾ ਲੈ ਕੇ ਪਹੁੰਚਿਆ ਗਿਆ ਅਤੇ ਉਹਨਾਂ ਵੱਲੋਂ ਇੱਕ ਅਪੀਲ ਸੰਗਤ ਨੂੰ ਇਹ ਵੀ ਕੀਤੀ ਗਈ ਆ ਤੇ ਉਹਨਾਂ ਦੇ ਵੱਲੋਂ ਇੱਕ ਐਲਾਨ ਵੀ ਸੰਗਤ ਦੇ ਲਈ ਕੀਤਾ ਗਿਆ ਕਿ ਜੇਕਰ ਕੋਈ ਉਹਨਾਂ ਦੇ ਧਿਆਨ ਦੇ ਵਿੱਚ ਆ ਜਾਏ ਕਿਸੇ ਦਾ ਪਸ਼ੂ ਡੰਗਰ ਜਿਹੜਾ ਕਿ ਜਿਸ ਦੀ ਮੌਤ ਹੋ ਗਈ ਹੋਵੇ ਹੜ੍ਹਾਂ ਦੇ ਕਾਰਨ, ਤਾਂ ਉਹਨਾਂ ਦੇ ਵੱਲੋਂ ਇਹ ਵੀ ਯਤਨ ਕੀਤਾ ਜਾਵੇਗਾ ਕਿ ਜਿਹੜਾ ਪਸ਼ੂ ਵੀ ਜਿਹੜੇ ਨੇ ਉਹਨਾਂ ਨੂੰ ਦਿੱਤੇ ਜਾਣਗੇ। ਹੋਰ ਵੀ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਬਾਬਾ ਜੀ, ਸੇਵਾ ਲੈ ਕੇ ਪਹੁੰਚੇ ਹੋ, ਕੀ ਭਾਵਨਾਵਾਂ ਨੇ, ਕੀ ਇੱਥੇ ਹਾਲਾਤ ਦੇਖ ਰਹੇ ਹੋ, ਲੋਕਾਂ ਦੇ ਕੀ ਹਾਲਾਤ ਨੇ?
ਇਹ ਜੀ ਖਡੂਰ ਸਾਹਿਬ ਦਾ ਬਾਬਾ ਸੇਵਾ ਸਿੰਘ ਜੀ, ਉਹਨਾਂ ਨਾਲੋਂ ਇਹ ਸੇ- ਆਏ ਆ ਬਾਬਾ ਜੀ ਹੁਣੀ ਸੇਵਾ ਲੈ ਕੇ।
ਜੀ
ਇਹ ਅੱਗੇ ਵੀ ਦੋ ਵਾਰਾਂ ਚਾਰ ਦੋ ਟਰੱਕ ਵੰਡ ਚੁੱਕੇ ਆ, ਦੋ ਦੋ ਤਿੰਨ ਵਾਰਾਂ ਸੌਦਾ ਵੰਡ ਚੁੱਕੇ ਇੱਥੇ।
ਜੀ ਜੀ ਜੀ
ਇਹ ਤੀਜੀ ਵਾਰ ਫੇਰ ਇੱਥੇ ਸੇਵਾ ਲੈ ਕੇ ਆਏ ਜੀ।
ਜੀ
ਹੁਣ ਜਿਹੜੇ ਸਿੰਘ ਰਹਿ ਗਏ ਚਾਰ ਤੋਂ, ਉਹਨਾਂ ਨੂੰ ਚਾਰਾ ਵੰਡਿਆ ਗਿਆ ਜਾ ਰਿਹਾ ਵਾ।
ਜੀ ਜੀ ਜੀ
ਤੇ ਇੱਥੇ ਤੁਸੀਂ ਵੇਖ ਹੀ ਰਹੇ ਜੋ ਕੀ ਹਾਲਾਤ ਬਣਦੇ ਆ ਵੀ ਸਾਰੇ ਉਹਨਾਂ ਦੇ ਵੀ ਸਾਹੀਂ ਕਿਤੇ ਰਹਿ ਨਾ ਜਾਈਏ।
ਅੱਛਾ ਜੀ।
ਤੇ ਇਹ ਬਾਬਾ ਜੀ ਹੁਣ ਹੁਕਮ ਵੀ,
ਬਾਅਦ ਵਿੱਚ ਇਸੇ ਕਰਕੇ ਕੋਈ ਸੇਵਾ ਕਰਨ ਵੀ ਨਹੀਂ ਆਉਂਦਾ, ਉਹ ਕਹਿੰਦਾ ਉਹ ਆਪਸ ਵਿੱਚ ਲੜ ਪੈਂਦੇ ਨੇ,
ਹਾਂ, ਇਹ ਤੇ ਬਾਬਾ ਜੀ ਹੁਣ ਹੁਕਮ ਆ ਵੀ ਜਿਹੜਾ ਰਹਿ ਜਾਊਗਾ ਉਹਨੂੰ ਫੇਰ ਮਿਲ ਜਾਊਗਾ, ਰਹਿੰਦਾ ਨਹੀਂ ਕੋਈ, ਰਹੂਗਾ ਨਾ ਕੋਈ।
ਫਿਰ ਮਿਲ ਜੂ, ਰਹਿੰਦਾ ਨਹੀਂ ਕੋਈ।
ਇਹ ਆ ਵੀ ਬਾਬਾ ਦਾ ਵੀ ਬਹੁਤ ਧੰਨਵਾਦ ਕਰਦੇ ਆ ਵੀ ਹਰ ਇੱਕ ਕਿਸਾਨ ਦੀ ਮਜ਼ਦੂਰ ਦੀ ਬਾਂਹ ਫੜੀ ਉਹਨਾਂ ਤੇ ਬਹੁਤ ਬਹੁਤ ਉਹਨਾਂ ਬਾਬਿਆਂ ਦੀ ਮਿਹਰਬਾਨੀ ਆ ਵੀ ਇੰਨੀ ਸੇਵਾ ਲੈ ਗਿਆ।
ਜੀ ਜੀ। ਜੀ ਜੀ ਜੀ
ਦੋ ਟਰੱਕ ਅੱਗੇ, ਤਿੰਨ ਅੱਗੇ ਵੰਡੇ ਆ ਤੇ ਹੁਣ ਇੱਕ ਅੱਜ ਫੇਰ ਲੈ ਕੇ ਆਏ ਆ।
ਅੱਛਾ ਜੀ, ਆਉਣ ਵਾਲੇ ਦਿਨਾਂ 'ਚ ਵੀ ਸੇਵਾ ਇਸੇ ਤਰ੍ਹਾਂ ਜਾਰੀ ਰਹੇ?
ਆਉਣ ਵਾਲੇ ਦਿਨਾਂ ਸੇਵਾ ਇਹ ਲਿਸਟ ਬਣਾ ਕੇ ਅਸੀਂ ਬਾਬਾ ਜੀ ਨੂੰ ਦੇ ਚੁੱਕੇ ਆ ਕੋਈ ਸੌ ਕਿੱਲੇ ਦੀ ਜਿਹਦਾ ਬੀ, ਖਾਦ ਤੇ ਜਾਂ ਕੋਈ ਪੈਲੀ ਪੱਧਰ ਕਰਨੀ, ਉਹ ਪੱਧਰ ਕਰਕੇ ਬਾਬਾ ਜੀ ਹੁਣੀ ਵੀ ਦੇਣਗੇ।
ਜੀ
ਉਹਨਾਂ ਆਖਿਆ ਵੀ ਅਸੀਂ ਦੇਵਾਂਗੇ। ਸੌ ਕਿੱਲੇ ਦੀ ਅਸੀਂ ਲਿਸਟ ਦੇ ਚੁੱਕੇ ਆ, ਕੋ ਘੁੜਮਾਂ ਦੀ ਆ ਤੇ ਕੋ ਸਭਰਾ ਦੀ ਆ, ਤੇ ਜਾਂ ਕੋਈ ਵੀ ਕੋਈ ਭੈਣ ਭਰਾ ਆਪਣਾ ਹੋਊਗਾ ਜਿਹਦਾ ਕੋਈ ਨਾਂ ਨਾ ਪਿਆ ਹੋਊਗਾ, ਰਹਿ ਗਿਆ, ਉਹਦਾ ਵੀ ਕੋਈ ਨਹੀਂ, ਨਾਂ ਪਾ ਦਾਂਗੇ ਜੀ, ਉਹਦਾ ਵੀ ਨਾਂ ਪੈ ਜਾਊਗਾ ਤੇ ਉਹਨੂੰ ਵੀ ਇਹ ਵੀ ਪੈਲੀ ਵੀ ਬੀ ਖਾਦ ਦਾ ਜੋ ਵੀ ਮੁਹੱਈਆ ਕਰਾਉਣਗੇ।
ਜਿਹੜਾ ਰਹਿ ਗਿਆ ਹੋਊਗਾ,
ਇਹ ਬਾਬਿਆਂ ਦਾ ਬਹੁਤ ਧੰਨਵਾਦ ਕਰਦੇ ਆ ਵੀ ਇੰਨਾ ਸੋਚ ਸੋਚ ਦਿੱਤਾ ਸਾਡਾ, ਬਹੁਤ ਬਹੁਤ ਮਿਹਰਬਾਨੀ ਜੀ।
ਸੋ ਅ, ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।